ਪ੍ਰਧਾਨਗੀ ਮੰਡਲ ਵਿੱਚ ਬਿਰਾਜਮਾਨ ਮਹਾਨ ਸ਼ਖਸੀਅਤਾਂ ਨੂੰ ਅਤੇ ਮੇਰੇ ਸਾਹਮਣੇ ਸਾਹਿਤਕਾਰ ਵੀਰੋ, ਆਪ ਸਭ ਨੂੰ ਸਤਿ ਸ੍ਰੀ ਅਕਾਲ। ਸੋ ਮੈਂ ਰਚਨਾ ਪੇਸ਼ ਕਰਨ ਲੱਗਾ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ, ਜੱਲਿਆਂਵਾਲਾ ਬਾਗ। ਤੇਰਾਂ ਅਪ੍ਰੈਲ ਕਾਂਡ ਉੱਨੀ ਸੌ ਉੱਨੀ ਦਾ ਸਾੜਦਾ ਸਬੂਤਰੇ ਬਈ ਸਾੜਦਾ ਸਬੂਤਰੇ। ਜੱਲਿਆਂਵਾਲੇ ਬਾਗ ਦਾ ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ ਬਈ ਨੈਣੀ ਖੂਨ ਉਤਰੇ। ਜੱਲਿਆਂਵਾਲੇ ਬਾਗ ਦਾ ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ ਬਈ ਨੈਣੀ ਖੂਨ ਉਤਰੇ। ਵਿਸਾਖੀ ਦਾ ਦਿਹਾੜਾ ਲੋਕਾਂ ਦਾ ਇਕੱਠ ਸੀ, ਮਾਈਕਲ ਡਵਾਇਰ ਦੀ ਤੇ ਕਹਿੰਦੀ ਅੱਖ ਸੀ। ਮੀਟਿੰਗ ਪੰਜਾਬ ਦੀ ਚੜ੍ਹੇ ਨਾ ਨੇਪਰੇ, ਜਨਤਾ ਤੇ ਗੋਲੀਆਂ ਵਰਾਈਆਂ ਝੱਟ ਸੀ। ਇੱਕ ਸੌ ਵੀਹਾਂ ਦੀ ਰਾਤ ਸੱਠ ਫੁੱਟ ਡੂੰਘੇ ਖੂਹੇ ਵਿੱਚ ਨੁੱਚੜੇ ਬਈ ਖੂਹੇ ਵਿੱਚ ਨੁੱਚੜੇ। ਜੱਲਿਆਂਵਾਲੇ ਬਾਗ ਦਾ ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ ਬਈ ਨੈਣੀ ਖੂਨ ਉਤਰੇ। ਨਿੱਕੇ ਨਿੱਕੇ ਬੱਚਿਆਂ ਦੇ ਸਿਰ ਪਾੜਤੇ, ਵੱਲਾਂ ਨਾਲੋਂ ਹੋਣ ਜਿਵੇਂ ਚੂਹੇ ਯਾੜ ਤੇ। ਪਿਸਟਲਾਂ ਚੋਂ ਗੋਲੀਆਂ ਦਾ ਸ਼ੋਰ ਮੱਚਿਆ, ਸਹਿਕਦੇ ਸਰੀਰ ਪੈਰਾਂ 'ਚ ਲਤਾੜਤੇ। ਗੋਰਿਆਂ ਦੀ ਸਕੀਮ ਜਨਤਾ 'ਚ ਫੁੱਟ ਪਾ ਕੇ ਸਾਡਾ ਮਹਿਲ ਉਸਰੇ ਬਈ ਸਾਡਾ ਮਹਿਲ ਉਸਰੇ। ਜੱਲਿਆਂਵਾਲੇ ਬਾਗ ਦਾ ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ ਬਈ ਨੈਣੀ ਖੂਨ ਉਤਰੇ। ਕੰਧਾਂ ਤੇ ਨਿਸ਼ਾਨ ਗੋਲੀਆਂ ਦੇ ਦਿਸਦੇ, ਜ਼ੁਲਮਾਂ ਦੇ ਦਾਗ ਨਾ ਮਿਟਾਇਆ ਮਿਟਦੇ। ਲਹੂ ਭਿੱਜੀ ਭੋਂ ਤੇ ਸਮਾਧ ਹੈ ਖੜੀ, ਜਿਹਨੂੰ ਵੇਖ ਵੇਖ ਹੰਝੂ ਨੈਣ ਮਿਚਦੇ। ਸੋਗ ਦੀ ਲਹਿਰ ਦਿਲਾਂ 'ਚ ਸਰਦੀ, ਗਮਾਂ ਦੇ ਚਬੂਤਰੇ ਬਈ ਗਮਾਂ ਦੇ ਚਬੂਤਰੇ। ਜੱਲਿਆਂਵਾਲੇ ਬਾਗ ਦਾ ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ ਬਈ ਨੈਣੀ ਖੂਨ ਉਤਰੇ। ਊਧਮ ਸਿਉਂ ਨੇ ਅੱਖੀਂ ਸੀਨ ਵੇਖਿਆ, ਕਾਸ ਤੋਂ ਬੇਦੋਸ਼ੀਆਂ ਨੂੰ ਮਾਰ ਮਿਟਿਆ। ਬਦਲੇ ਦੀ ਅੱਗ ਦੁਖੀ ਸਾਹਿਬ ਚੰਦਿਆ, ਪਹੁੰਚ ਕੇ ਵਲੈਤ ਅਡਵੈਰ ਸੇਕਿਆ। ਊਧਮ ਸਿਉਂ ਮਾਈਕਲ ਡਵਾਇਰ ਮਾਰ ਕੇ ਖੜਾ ਇੱਕ ਨੁੱਕਰੇ ਬਈ ਖੜਾ ਇੱਕ ਨੁੱਕਰੇ। ਜੱਲਿਆਂਵਾਲੇ ਬਾਗ ਦਾ ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ ਵੀ ਨੈਣੀ ਖੂਨ ਉਤਰੇ। ਧੰਨਵਾਦ।
ਬਹੁਤ ਅੱਛਾ, ਬਹੁਤ।
ਹੁਣ ਸਰਦਾਰ ਬਲਵਿੰਦਰ ਸਿੰਘ ਢਿੱਲੋਂ ਜੀ ਨੂੰ ਬੇਨਤੀ ਹੈ ਤੇ ਉਹਨਾਂ ਦੇ ਬਾਅਦ ਸਾਡੇ ਤੇ ਸਰਦਾਰ ਰਾਜਵਿੰਦਰ ਸਿੰਘ ਗੱਡੂ ਜੀ ਬੈਠੇ ਆ, ਉਹ ਆਪਣੀ ਇੱਕ ਰਚਨਾ ਸਾਡੇ ਨਾਲ ਸਾਂਝੀ ਕਰਨਗੇ। ਰਾਜ।